ਹਾਂਜੀ, ਕੀ ਹਾਲ ਆ ਸਾਰਿਆਂ ਦਾ? ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਤੇ ਇਹ ਅੱਜ ਦਾ ਬਲੌਗ ਹੈਗਾ ਇੱਕ ਸਟੋਰੀ ਸਟੋਰੀ ਦਾ ਹੈਗੀ ਆ ਬਾਹਲੀ ਬਾਹਲੀ ਜ਼ਿਆਦਾ ਮੋਟੀਵੇਸ਼ਨ ਵਾਲੀ। ਤੇ ਜਿਹੜੇ ਲੋਕ ਕਰਜ਼ੇ ਤੋਂ ਅੱਕ ਕੇ ਮਰ ਜਾਂਦੇ ਨੇ ਨਾ, ਤੇ ਉਹਨਾਂ ਲਈ ਬਹੁਤ ਮੋਟੀਵੇਸ਼ਨ ਵਾਲੀ ਸਟੋਰੀ ਹੈਗੀ। ਤੇ ਕਰਜ਼ੇ ਤੋਂ ਡਰਿਆ ਨਾ ਕਰੋ, ਕਰਜ਼ਾ ਕੋਈ ਬਾਹਲੀ ਵੱਡੀ ਖਾਸ ਗੱਲ ਨਹੀਂ ਹੈਗੀ। ਤੇ ਕਰਜ਼ੇ ਕੁਰਜ਼ੇ ਤਾਂ ਉਤਰ ਜਾਂਦੇ ਹੁੰਦੇ ਆ। ਤੇ ਕਹਿੰਦੇ ਜਿਹੜੇ ਨੇ ਉੱਗਣਾ ਹੁੰਦਾ, ਜਿਹਨੇ ਹੁੰਦਾ ਉੱਗਣਾ, ਉੱਗ ਜਾਂਦੇ ਪਾੜ ਕੇ ਸੀਨਾ ਪੱਥਰਾਂ ਦਾ, ਹੈ ਨਾ। ਸੋ ਇੱਦਾਂ ਹੀ ਇੱਕ ਕਿਸਾਨ ਦੀ ਸਟੋਰੀ ਆ ਅਤੇ ਉਹਦੇ ਘਰ ਵਾਲੀ ਦੀ ਸਟੋਰੀ ਆ ਨਾ। ਅਤੇ ਮਤਲਬ ਇੱਕ ਸਾਡੇ ਰਿਸ਼ਤੇਦਾਰ ਸੀ ਅਤੇ ਉਹਨਾਂ ਦੇ ਉੱਤੇ ਕਰਜ਼ਾ ਚੜ੍ਹ ਗਿਆ ਪੰਜ ਕੁ ਲੱਖ ਰੁਪਈਆ, ਪੰਜ ਲੱਖ ਰੁਪਏ ਚੜ੍ਹ ਗਿਆ। ਅਤੇ ਕੰਮ ਕਰਦਾ ਸੀ ਬੰਦਾ ਪੰਦਰਾਂ ਹਜ਼ਾਰ ਰੁਪਏ 'ਤੇ ਫੈਕਟਰੀ ਦੇ ਵਿੱਚ, ਅਤੇ ਨੌਕਰੀ ਨੂਕਰੀ ਵਾਸਤੇ ਬਹੁਤ ਮੱਥਾ ਮਾਰਿਆ ਪਰ ਨਹੀਂ ਮਿਲਿਆ। ਅਤੇ ਬਸ ਫੈਕਟਰੀ ਦੇ ਵਿੱਚ ਨੌਕਰੀ ਮਿਲ ਗਈ ਸੀ। ਅਤੇ ਤੁਹਾਨੂੰ ਪਤਾ ਪੰਦਰਾਂ ਹਜ਼ਾਰ ਰੁਪਏ ਨਾਲ ਕਿੱਥੇ ਗੁਜ਼ਾਰਾ ਹੁੰਦਾ, ਰਹਿੰਦਾ ਖੂੰਹਦਾ ਸ਼ਹਿਰ ਦੇ ਨੇੜੇ ਰਹਿੰਦੇ ਸੀ। ਅਤੇ ਉੱਤੋਂ ਕਿੱਲਾ ਸੀ ਜ਼ਮੀਨ ਦਾ ਇੱਕ। ਅਤੇ ਜਦੋਂ ਜ਼ਮੀਨ ਦਾ ਕਿੱਲਾ ਇੱਕ ਸੀ ਬਈ, ਪਤਾ ਨਹੀਂ ਕੀ ਹੋਇਆ ਕੀ ਨਾ ਯਾਰ, ਬੰਦੇ ਨੇ ਕੀ ਸੋਚਿਆ ਹੋਊਗਾ ਨਾ। ਅਤੇ ਕੁੜੀ ਸੀਗੀ ਇੱਕ ਉਦੋਂ ਦਸ ਕੁ ਸਾਲਾਂ ਦੀ ਅਤੇ ਇੱਕ ਸੀਗਾ ਮੁੰਡਾ ਬਾਰਾਂ ਕੁ ਸਾਲਾਂ ਦਾ। ਅਤੇ ਛੱਡ ਕੇ ਬੰਦਾ ਅੱਕ ਕੇ ਅਤੇ ਜਾ ਕੇ ਗੱਡੀ ਥੱਲੇ ਆ ਗਿਆ ਅਤੇ ਪੂਰਾ ਹੋ ਗਿਆ, ਹੈ ਨਾ। ਅਤੇ ਕਰਜ਼ਾ ਸੀ ਜਿਹੜਾ, ਉਹ ਕਰਜ਼ਾ ਛੱਡ ਗਿਆ ਉਹਦੇ ਘਰ ਵਾਲੀ ਦੇ ਸਿਰ 'ਤੇ। ਅਤੇ ਤੁਹਾਨੂੰ ਪਤਾ ਜਿਹੜੇ ਲੋਕਾਂ ਨੇ ਲੈਣੇ ਹੁੰਦੇ ਆ ਜਾਂ ਬਾਣੀਆਂ ਨੇ ਲੈਣੇ ਹੁੰਦੇ ਆ, ਨਹੀਂ ਮਾਫ ਕਰਦੇ ਹੁੰਦੇ। ਕੋਈ ਵੀ ਆ, ਕਿੱਡਾ ਵੀ ਦਿਆਲੂ ਬੰਦਾ ਨਹੀਂ ਮਾਫ ਕਰਦਾ ਹੁੰਦਾ, ਅਤੇ ਉਹ ਤਾਂ ਤਾਨੇ ਦਿੰਦੇ ਹੁੰਦੇ ਨੇ ਨਾ। ਅਤੇ ਘਰ ਵਾਲੀ ਵਿਚਾਰੀ ਕੱਪੜੇ ਸਿਉਂਦੀ ਹੁੰਦੀ ਸੀ ਅਤੇ ਕੱਪੜਿਆਂ ਨਾਲ ਕਿੱਥੇ ਟਾਈਮ ਪਾਸ ਹੁੰਦਾ। ਅਤੇ ਜਦੋਂ ਭਾਈ ਗੁਜ਼ਰ ਗਿਆ ਉਹ ਬੰਦਾ ਨਾ, ਅਤੇ ਥੋੜ੍ਹੇ ਚਿਰ ਬਾਅਦ ਲੋਕ ਆਉਂਦੇ ਜਿਨ੍ਹਾਂ ਨੇ ਪੈਸੇ ਲੈਣੇ ਸੀ, ਅਤੇ ਸੌ ਕੁਛ ਕਹਿੰਦੇ ਆ ਨਾ। ਤੁਹਾਨੂੰ ਪਤਾ ਜਦੋਂ ਬੁੜੀ ਇਕੱਲੀ ਹੋਵੇ, ਉਹਨੂੰ ਫਿਰ ਗਲਤ ਨਿਗਾਹ ਨਾਲ ਦੇਖਣ ਲੱਗ ਜਾਂਦੇ ਨੇ ਅਤੇ ਗੱਲਾਂ ਕਰਨ ਲੱਗ ਗਏ ਪੁੱਠੀਆਂ ਸਿੱਧੀਆਂ। ਅਤੇ ਭਾਈ ਉਹ ਬੁੜੀ ਨੇ ਅੱਕ ਕੇ ਯਾਰ ਸੋਚਿਆ ਵੀ ਵੀ ਕੰਮ ਹੁਣ ਗਲਤ ਹੋ ਗਿਆ ਅਤੇ ਰੁਪਈਆ ਵੀ ਪੰਜ ਲੱਖ ਦੇਣਾ ਅਤੇ ਆਪ ਕਮਾਉਂਦੀ ਸੀ ਪੰਜ ਛੇ ਹਜ਼ਾਰ ਰੁਪਈਆ, ਅਤੇ ਗਾਹਾਂ ਕੁੜੀ ਵੀ ਪੜ੍ਹਾਉਣੀ ਸੀ, ਮੁੰਡਾ ਵੀ ਪੜ੍ਹਾਉਣਾ ਸੀ। ਹੂੰ ਅਤੇ ਰਿਸ਼ਤੇਦਾਰ ਵੀ ਸਾਥ ਨਹੀਂ ਦਿੰਦੇ ਸੀ ਅਤੇ ਕਿੱਲਾ ਸੀ ਜ਼ਮੀਨ ਦਾ ਇੱਕ। ਬਈ ਉਹਨੇ ਸੋਚਿਆ ਜਦੋਂ ਵੀ ਹੁਣ ਕੋਈ ਹੱਲ ਨਹੀਂ ਹੈ ਨਾ, ਇੱਕ ਕਿੱਲਾ ਜ਼ਮੀਨ ਦਾ ਸੀ ਜਿਹੜਾ ਉਹਨੇ ਵੇਚਤਾ। ਵੇਚਤਾ ਜਦੋਂ ਘਰ ਸੀਗਾ, ਘਰ ਵੀ ਵੇਚਤਾ, ਹੈ ਨਾ। ਅਤੇ ਘਰ ਵੀ ਵੇਚਤਾ। ਉਹ ਨਾ ਬੁੜੀ ਸਮਝਦਾਰ ਸੀ, ਉਹ ਟਾਈਮਾਂ ਵਿੱਚ ਪੰਜ ਪੜ੍ਹੀ ਹੋਈ ਸੀ। ਅਤੇ ਪੰਜ ਪੜ੍ਹੀ ਹੋਈ ਸੀ ਜਦੋਂ ਉਹਨੇ ਪੈਸੇ ਨੂੰ ਮੈਨੇਜ ਕਰਨਾ ਸਿੱਖਿਆ ਹੋਇਆ ਸੀ। ਘਰੇ ਤੁਹਾਨੂੰ ਪਤਾ ਕਬੀਲਦਾਰੀ ਹੁੰਦੀ ਹੈ ਇਹਦੇ ਹੱਥ 'ਚ ਹੈ ਨਾ, ਤਾਂ ਸਿੱਖ ਹੀ ਜਾਂਦੇ ਨੇ। ਅਤੇ ਉਹ ਕਿੱਲਾ ਉਹਨੇ ਉਦੋਂ ਵੇਚਿਆ ਸੀ ਪੰਦਰਾਂ ਲੱਖ ਰੁਪਏ ਦਾ ਉਹ ਟਾਈਮਾਂ 'ਚ, ਅਤੇ ਘਰ ਵੇਚਤਾ ਉਹਨੇ ਦਸ ਲੱਖ ਰੁਪਏ ਦਾ, ਪੱਚੀ ਲੱਖ ਰੁਪਈਆ ਕੋਲੇ ਹੋ ਗਿਆ। ਜਿਹੜਾ ਤਾਂ ਹੈਗਾ ਸੀਗਾ ਪੰਜ ਲੱਖ ਰੁਪਈਆ ਲੋਕਾਂ ਦਾ ਦੇਣਾ, ਉਹ ਦੇਤਾ ਬਈ। ਸਕੂਲ 'ਚ ਪੜ੍ਹਨ ਲਾਤੇ ਜਵਾਕ ਵਧੀਆ 'ਚ, ਕਿਉਂਕਿ ਜ਼ਿੰਦਗੀ ਬਣਾਉਣੀ ਸੀ ਜਵਾਕਾਂ ਦੀ, ਤਾਂ ਫਿਰ ਪੜ੍ਹਨ ਪੜ੍ਹਾਉਣਾ ਤਾਂ ਹੈਗਾ ਸੀ ਨਾ, ਪੜ੍ਹਾਉਣ ਲਾਤੀ ਜਦੋਂ ਜਵਾਕ, ਅਤੇ ਕਹਾਣੀ ਫਿਰ ਉੱਥੋਂ ਸਟਾਰਟ ਹੋ ਗਈ ਪੂਰੀ। ਮਤਲਬ ਸਟਾਰਟ ਹੋ ਗਈ ਬਈ ਕੱਪੜੇ ਸਿਉਣੇ ਦਿਨ ਰਾਤ ਹੈ ਨਾ ਇੱਕ ਕਰ ਦੇਣੀ, ਅਤੇ ਦਸ ਦਸ ਹਜ਼ਾਰ ਰੁਪਈਆ ਬਣਨ ਲੱਗ ਗਿਆ ਵਧੀਆ ਕੱਪੜੇ ਕੁੱਪੜੇ ਸਿਉਂਦੇ ਸਿਉਂਦੇ, ਅਤੇ ਬੁਟੀਕ ਖੋਲ੍ਹ ਲਿਆ ਆਪਦਾ ਬੁੜੀ ਨੇ ਹੈ ਨਾ। ਅਤੇ ਜਿਹੜਾ ਵੀਹ ਲੱਖ ਰੁਪਈਆ ਸੀਗਾ, ਅਤੇ ਉਹਦੇ ਵਿੱਚੋਂ ਵੀ ਉਹਨੇ ਦੋ ਕੁ ਲੱਖ ਰੁਪਈਆ ਵਰਤ ਲਿਆ, ਅਤੇ ਅਠਾਰਾਂ ਲੱਖ ਰੁਪਈਆ ਉਹਨੇ ਨਾ ਉਹ ਟਾਈਮਾਂ ਦੇ ਵਿੱਚ ਜ਼ਮੀਨ ਗਹਿਣੇ ਲੈ ਲਈ। ਅਤੇ ਉਦੋਂ ਦੋ ਲੱਖ ਰੁਪਏ ਦਾ ਇੱਕ ਕਿੱਲਾ ਗਹਿਣੇ ਹੁੰਦਾ ਹੁੰਦਾ ਸੀ, ਅਤੇ ਠੇਕਾ ਵੀ ਉਦੋਂ ਚਾਲੀ ਪੰਜਾਹ ਹਜ਼ਾਰ ਰੁਪਈਆ ਹੁੰਦਾ ਸੀ। ਇਹ ਗੱਲ ਦੋ ਹਜ਼ਾਰ ਦਸ ਕੁ ਦੀ ਹੈਗੀ। ਅਤੇ ਜਦੋਂ ਦੋ ਹਜ਼ਾਰ ਦਸ ਦੀ ਗੱਲ ਇਹ, ਅਤੇ ਜ਼ਮੀਨ ਲੈ ਲਈ ਉਹਨੇ ਭਾਈ ਗਹਿਣੇ, ਅਤੇ ਅਠਾਰਾਂ ਲੱਖ ਰੁਪਏ 'ਚ ਨੌ ਕਿੱਲੇ ਜ਼ਮੀਨ ਦੇ ਵੀ ਛੇ ਇੱਕ ਥਾਂ 'ਤੇ ਲਏ ਸੀ, ਤਿੰਨ ਇੱਕ ਥਾਂ 'ਤੇ ਲਏ ਸੀ। ਅਤੇ ਜ਼ਮੀਨ ਜਦੋਂ ਗਹਿਣੇ ਲੈ ਲਈ, ਕੰਮ ਚੱਲ ਪਿਆ ਹੈ ਨਾ, ਠੇਕਾ ਆਉਣ ਲੱਗ ਗਿਆ। ਅਤੇ ਠੇਕਾ ਆਉਣ ਲੱਗ ਗਿਆ, ਛੇਵੇਂ ਮਹੀਨੇ ਠੇਕਾ ਆ ਜਾਂਦਾ ਸੀ, ਅੱਧਾ ਪਹਿਲਾਂ ਆ ਜਾਂਦਾ ਸੀ ਪੱਚੀ ਹਜ਼ਾਰ ਦੇ ਹਿਸਾਬ ਨਾਲ, ਅੱਧਾ ਫੇਰ ਆ ਜਾਂਦਾ ਸੀਗਾ। ਅਤੇ ਨੌ ਕਿੱਲਿਆਂ ਦਾ ਸਾਢੇ ਚਾਰ ਲੱਖ ਰੁਪਈਆ ਠੇਕਾ ਆਉਣ ਲੱਗ ਗਿਆ ਸਾਲ ਦਾ। ਅਤੇ ਰਹਿੰਦੇ ਖੂੰਹਦੇ ਪੈਸੇ ਉਹ ਕੁਛ ਆਪ ਕਮਾਉਂਦੀ ਹੁੰਦੀ ਸੀ, ਅਤੇ ਇੰਨੇ ਕੁ ਨਾਲ ਘਰ ਦਾ ਗੁਜ਼ਾਰਾ ਹੋਣ ਲੱਗ ਗਿਆ। ਅਤੇ ਉਹ ਕੀ ਕਰਦੇ ਬਈ, ਜਿਹੜਾ ਸਾਢੇ ਚਾਰ ਲੱਖ ਰੁਪਈਆ ਆਉਂਦਾ ਸੀ ਉਹਦੇ ਵਿੱਚੋਂ ਜਿੰਨੇ ਕੁ ਵਰਤਣੇ ਹੁੰਦੇ ਵਰਤ ਲੈਂਦੀ। ਦੋ ਕਿੱਲੇ ਆਏ ਸਾਲ ਗਹਿਣੇ ਵਧਾਉਂਦੀ ਗਈ, ਦੋ ਕਿੱਲੇ ਹੋਰ ਲੈ ਲਏ ਗਹਿਣੇ ਹੈ ਨਾ। ਅਤੇ ਐਂ ਠੇਕਾ ਵੱਧਦੇ ਵੱਧਦੇ ਉਹਨੇ ਤੀਹ ਬੱਤੀ ਕਿੱਲੇ ਜ਼ਮੀਨ ਦੇ ਗਹਿਣੇ ਕਰ, ਮਤਲਬ ਆਪਦੇ ਹੱਥ ਥੱਲੇ ਕਰ ਲਏ ਗਹਿਣੇ 'ਚ। ਅਤੇ ਤੀਹ ਬੱਤੀ ਕਿੱਲਿਆਂ ਦਾ ਠੇਕਾ ਵੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੱਖ ਰੁਪਈਆ ਆਉਣ ਲੱਗ ਗਿਆ। ਅਤੇ ਇਤਨੇ ਹੌਲੀ ਹੌਲੀ ਜਵਾਕ ਜਵਾਨ ਹੋ ਗਏ ਹੈ ਨਾ। ਅਤੇ ਜਿਹੜਾ ਮੁੰਡਾ ਸੀ ਉਹਨੂੰ ਬਾਹਰ ਤੋਰਨਾ ਸੀ, ਅਤੇ ਬਾਹਰ ਤੋਰਨਾ ਸੀ। ਪੜ੍ਹਾਈ ਵਧੀਆ ਪਲੱਸ ਟੂ ਕਰਕੇ I T ਉਹ ਆਪਣਾ ਆਈਲੈਟਸ ਕਰ ਲਈ, ਅਤੇ ਦੋ ਹਜ਼ਾਰ ਵੀਹ ਦੇ ਵਿੱਚ ਵੀਜ਼ਾ ਲੱਗ ਗਿਆ ਜਵਾਕ ਦਾ। ਅਤੇ ਉਹ ਜਿਹੜੇ ਜ਼ਮੀਨ ਦੇ ਤੁਹਾਨੂੰ ਪਤਾ ਪੰਦਰਾਂ ਲੱਖ ਰੁਪਏ ਠੇਕਾ ਆਉਂਦਾ ਸੀਗਾ ਹੈ ਨਾ, ਅਤੇ ਉਹ ਕੀ ਕੀਤਾ, ਠੇਕਾ ਹੀ ਉਹਨੇ ਬੁੜੀ ਨੇ ਪੈਸੇ ਉਹ ਨਹੀਂ ਕੀਤੇ, ਜ਼ਮੀਨ ਵਾਲੇ ਗਹਿਣੇ ਵਾਲੇ ਉਹ ਨਹੀਂ ਕੀਤੇ ਇੱਧਰ ਉੱਧਰ, ਅਤੇ ਠੇਕੇ ਵਾਲੇ ਪੈਸਿਆਂ ਦੇ ਵਿੱਚੋਂ ਮੁੰਡਾ ਬਾਹਰ ਤੋਰਤਾ। ਕੁਛ ਉਹਨੇ ਹੋਰ ਮਤਲਬ ਬੈਂਕ ਤੋਂ ਲੋਨ ਲੈ ਲਿਆ, ਲੋਨ ਲੈ ਲਿਆ। ਕੁੜੀ ਨੂੰ ਪੜ੍ਹਾਈ ਕਰਾ ਰਹੀ ਸੀ ਉਹ, ਅਕਾਊਂਟਸ ਹੁੰਦੇ ਆ ਨਾ, ਪਤਾ ਨਹੀਂ ਕੀ ਹੁੰਦਾ, ਮਤਲਬ ਵੀ ਬੈਂਕ ਦੇ ਵਿੱਚ ਬੈਂਕ ਵਾਲੀ ਡਿਊਟੀ ਦਵਾਉਣੀ ਸੀ ਕੁੜੀ ਨੂੰ। ਅਤੇ ਬੈਂਕ ਦੇ ਵਿੱਚ ਡਿਊਟੀ ਦਵਾਉਣੀ ਸੀ। ਅਤੇ ਪੜ੍ਹਾਈ ਕੁੜੀ ਦੀ ਵੀ ਪੂਰੀ ਹੋ ਗਈ ਅਤੇ ਮੁੰਡਾ ਵੀ ਸੈੱਟ ਹੋ ਗਿਆ ਬਾਹਰ ਜਾ ਕੇ। ਕੁੜੀ ਮੈਨੇਜਰ ਲੱਗ ਗਈ ਉਹਦੀ, ਇਹ ਤੋਂ ਬਾਅਦ ਮੈਨੇਜਰ ਲੱਗ ਗਈ। ਅਤੇ ਜਦੋਂ ਗਾਹਾਂ ਮਾਂ ਵੀ ਸਮਝਦਾਰ ਸੀ, ਗਾਹਾਂ ਕੁੜੀ ਵੀ ਸਮਝਦਾਰ ਸੀ, ਹੈ ਨਾ। ਅਤੇ ਬਈ ਪੈਸੇ ਦੀ ਪੂਰੀ ਖੇਡ ਉਹਨਾਂ ਨੂੰ ਆਈ। ਅਤੇ ਉਹ ਨਾ ਕੀ ਕੀਤਾ ਉਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਭੇਜਿਆ ਅਗਲੇ ਸਾਲ ਇੱਕੀ ਦੇ ਵਿੱਚ, ਅਤੇ ਚਾਰ ਪੰਜ ਦੁਕਾਨਾਂ ਲਈਆਂ ਸੀ, ਚਾਰ ਪੰਜ ਦੁਕਾਨਾਂ ਲਈਆਂ ਸੀ, ਨਹੀਂ ਪਹਿਲਾਂ ਲਈਆਂ ਸੀ ਸੱਚ ਉਹ ਦੁਕਾਨਾਂ ਜਦੋਂ ਪੈਸੇ ਹੁੰਦੇ ਸੀ। ਅਤੇ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਮੈਨੂੰ ਹੁਣ ਗ- ਗੱਲ ਦੀ ਉਹ ਨਹੀਂ, ਮਤਲਬ ਗੱਲ ਜਦੋਂ ਸੁਣੀ ਸੀ ਮੈਂ ਆਂਟੀ ਦੇ ਮੂੰਹੋਂ, ਅਤੇ ਮੈਨੂੰ ਹੁਣ ਪੱਕਾ ਨਹੀਂ ਪਤਾ ਵੀ ਪਤਾ ਨਹੀਂ ਪਹਿਲਾਂ ਪਤਾ ਨਹੀਂ ਬਾਅਦ 'ਚ। ਅਤੇ ਉਹ ਦੁਕਾਨਾਂ ਬਈ ਚਾਲੀ ਪੰਜਾਹ ਲੱਖ ਰੁਪਏ ਕਹਿੰਦੀ ਸੀ ਆਂਟੀ, ਕਹਿੰਦੀ ਚਾਲੀ ਪੰਜਾਹ ਲੱਖ ਰੁਪਏ ਛੱਡ ਗਈਆਂ ਸੀ ਦੁਕਾਨਾਂ, ਲਈਆਂ ਸੀ ਉਹਨਾਂ ਥੋੜ੍ਹੇ ਮਤਲਬ ਪਹਿਲਾਂ ਪੰਜ ਪੰਜ ਲੱਖ ਰੁਪਏ ਦੀਆਂ। ਹਾਂ, ਅਤੇ ਉਦੋਂ ਵੇਚੀਆਂ ਸੀ ਉਹ ਜਦੋਂ ਮੁੰਡਾ ਭੇਜਿਆ ਹੈ ਨਾ ਬਾਹਰ, ਕੁਛ ਠੇਕਾ ਹੋ ਗਿਆ ਸੀ, ਕੁਛ ਉਹ ਦੁਕਾਨਾਂ ਵੇਚਤੀਆਂ ਸੀ ਅਤੇ ਚਾਲੀ ਪੰਜਾਹ ਲੱਖ ਰੁਪਈਆ ਹੋ ਗਿਆ ਸੀ। ਅਤੇ ਤੀਹ ਬੱਤੀ ਕਿੱਲੇ ਕਹਿੰਦੇ ਮੈਂ ਗਹਿਣੇ ਦੇ ਲਏ ਹੋਏ ਸੀ ਅਤੇ ਗਹਿਣੇ ਵਾਲੇ ਪੈਸੇ ਹੋ ਗਏ ਸੀ। ਅਤੇ ਐਂ ਕਰਦੇ ਕਰਦੇ ਅਤੇ ਜਦੋਂ ਕੁੜੀ ਮੈਨੇਜਰ ਲੱਗ ਗਈ, ਪੰਜਾਹ ਅੱਠ ਹਜ਼ਾਰ ਰੁਪਈਆ ਕੁੜੀ ਦਾ ਆਉਣ ਲੱਗ ਗਿਆ, ਕੁਛ ਜ਼ਮੀਨ ਗਹਿਣੇ ਵਾਲੇ ਹੋ ਗਏ, ਹੈ ਨਾ। ਅਤੇ ਆਪਦਾ ਉਹਨਾਂ ਨੇ ਇੱਕ ਸ਼ੋਅਰੂਮ ਖੋਲ੍ਹ ਲਿਆ। ਸ਼ੋਅਰੂਮ ਖੋਲ੍ਹ ਕੇ ਅਤੇ ਮਤਲਬ ਸ਼ੋਅਰੂਮ ਦਾ ਵਧੀਆ ਕੰਮ ਚੱਲ ਪਿਆ। ਕੱਪੜੇ ਤੈਨੂੰ ਪਤਾ ਕਢਾਈ ਕਢੂਈ ਵਾਲੇ ਬਹੁਤ ਮਹਿੰਗੇ ਵਿਕਦੇ ਆ, ਬਾਹਰਲੇ ਦੇਸ਼ਾਂ 'ਚ ਵੀ ਕੱਪੜੇ ਜਾਣ ਲੱਗ ਗਏ ਅਤੇ ਆਪਣੇ ਪੰਜਾਬ 'ਚ ਵੀ ਕੱਪੜੇ ਵੇਚਣ ਲੱਗ ਗਏ। ਅਤੇ ਅੱਜ ਉਹ ਮਤਲਬ ਟੋਪ ਦਾ ਬੁਟੀਕ ਆ ਉਹਨਾਂ ਦਾ, ਸ਼ੋਅਰੂਮ ਕਹਿ ਲਈਏ ਜਿਵੇਂ ਆਪਣਾ। ਅਤੇ ਕੁੜੀ ਵੀ ਸੈੱਟ ਆ, ਮੁੰਡਾ ਵੀ ਸੈੱਟ ਆ। ਅਤੇ ਇਹੀ ਚੀਜ਼ਾਂ ਯਾਰ ਜੇ ਉਹ ਅੰਕਲ ਕਰ ਲੈਂਦਾ ਹੈ ਨਾ, ਮਤਲਬ ਵੀ ਪਹਿਲਾਂ ਜ਼ਮੀਨ ਜਮੂਨ ਵੇਚ ਕੇ ਕਰਜ਼ਾ ਲਾਹ ਆਉਂਦਾ ਅਤੇ ਕੋਈ ਇਹੋ ਜਿਹਾ ਜੁਗਾੜ ਆਪ ਸੋਚ ਲੈਂਦਾ ਨਾ, ਅੱਜ ਉਹ ਅੰਕਲ ਜਿਉਂਦਾ ਹੁੰਦਾ। ਹੂੰ ਅਤੇ ਮੁੰਡਾ ਉਹਦਾ ਸੈੱਟ ਆ ਬਾਹਰ, ਕੁੜੀ ਸੈੱਟ ਆ ਗਈ। ਅਤੇ ਆਪ ਵੀ ਕੁਛ ਨਾ ਕੁਛ ਕਮਾਉਂਦਾ ਹੀ ਉਹ, ਅਤੇ ਆਂਟੀ ਕਮਾਉਂਦੀ ਹੈ ਨਾ। ਅਤੇ ਅੱਜ ਆਂਟੀ ਵਧੀਆ ਗੱਡੀ ਆਂਟੀ ਕੋਲੇ, ਅਤੇ ਦੋ ਹਜ਼ਾਰ ਚੌਵੀ ਚੱਲ ਪਿਆ। ਅਤੇ ਥੋੜ੍ਹੇ ਜਿਹੇ ਦਿਨਾਂ ਦੀ ਕਹਾਣੀ ਇਹ, ਥੋੜ੍ਹੇ ਦਿਨ ਪਹਿਲਾਂ ਹੀ ਸੁਣੀ ਸੀ ਮੈਂ ਸਾਰੀ ਆਂਟੀ ਦੇ ਮੂੰਹੋਂ। ਅਤੇ ਵਧੀਆ ਗੱਡੀ ਲੈ ਰੱਖੀ ਆਂਟੀ ਨੇ ਆਈ ਟਵੰਟੀ, ਅਤੇ ਵਧੀਆ ਪੈਸੇ ਕਮਾਉਂਦੀ ਆ। ਸ਼ੋਅਰੂਮ ਦੇ ਵਿੱਚ ਮੁੰਡੇ ਕੁੜੀਆਂ ਰੱਖ ਰੱਖੇ ਆ, ਉਹਨਾਂ ਨੂੰ ਕੰਮ ਦੇ ਰੱਖਿਆ। ਅਤੇ ਕਦੇ ਕਰਜ਼ਾ ਸੀ ਹੈ ਨਾ ਅੰਕਲ ਦੇ ਸਿਰ 'ਤੇ, ਅਤੇ ਜੇ ਬਈ ਉਹ ਮਤਲਬ ਵੀ ਐਂ ਸੁਣੀ ਜਾਂਦੀ ਹੈ ਨਾ, ਗਲਤ ਕੰਮਾਂ 'ਚ ਪੈ ਜਾਂਦੀ ਅਤੇ ਨਾਲ ਤਾਂ ਉਹਦੀ ਇੱਜ਼ਤ ਜਾਂਦੀ ਆਂਟੀ ਦੀ ਹੈ ਨਾ। ਅਤੇ ਤੁਹਾਨੂੰ ਪਤਾ ਜਦੋਂ ਮਜਬੂਰੀ ਹੁੰਦੀ ਆ ਉਦੋਂ ਨਾ ਲੋਕ ਗਲਤ ਪਾਸੇ ਲਾਈ ਦਿੰਦੇ ਆ। ਅਤੇ ਬਹੁਤ ਪੁੱਠੇ ਸਿੱਧੇ ਪੰਗੇ ਲੈਂਦੇ ਵੀ ਸੀ ਆਂਟੀ ਨਾਲ ਵਿਚਾਰੀ ਨਾਲ, ਤੇ ਉਹਨੂੰ ਗੱਲਾਂ ਆਈਆਂ ਜਾਂ ਕਹੀਆਂ ਜਾਂਦੀਆਂ ਸੀ ਵੀ ਤੇਰੇ ਘਰ ਵਾਲਾ ਮਰ ਗਿਆ, ਹੁਣ ਹੋਰ ਵਿਆਹ ਕਰਾ ਲਾ ਜਾਂ ਬਾਹਰ ਕਿਤੇ ਗੱਲ ਕਰ ਲਾ, ਹਨਾ, ਵੀ ਟਾਈਮ ਪਾਸ ਹੋਣ ਲੱਗ ਜੂ ਤੁਹਾਡਾ। ਤੇ ਆਂਟੀ ਕਹਿੰਦੀ ਮੈਂ ਹੌਸਲਾ ਨਹੀਂ ਛੱਡਿਆ। ਤੇ ਅੱਜ ਪੀਕ ਤੇ ਕੰਮ ਆਂਟੀ ਦਾ। ਤੇ ਗੱਲ ਇਹ ਹੈਗੀ ਵੀ ਹਨਾ ਵੀ ਜਿਹੜਾ ਕਰਜ਼ਾ ਹੁੰਦਾ, ਇਸ ਚੀਜ਼ ਤੋਂ ਡਰਿਆ ਨਾ ਕਰੋ, ਕਰਜ਼ੇ ਕੁਰਜ਼ੇ ਤਾਂ ਉਤਰ ਜਾਂਦੇ ਆ। ਤੇ ਇੱਕ ਇਸ ਚੀਜ਼ ਦੇ ਵਿੱਚ ਨਾ ਮੈਨੂੰ ਗੱਲ ਜਿਹੜੀ ਬਹੁਤ ਸੋਹਣੀ ਲੱਗੀ, ਜ਼ਮੀਨ ਗਹਿਣੇ ਲੈਣ ਵਾਲੀ, ਹਨਾ। ਤੇ ਵੀ ਵੀਹ ਪੱਚੀ ਲੱਖ ਰੁਪਏ ਦਾ ਕਿੱਲਾ ਹੁੰਦਾ, ਹੁਣ ਚੱਲ ਵੀਹ ਪੱਚੀ ਲੱਖ ਦਾ ਕਿੱਲਾ ਹੋ ਗਿਆ, ਪੱਚੀ ਲੱਖ ਦਾ ਕਿੱਲਾ ਆਪਾਂ ਨੂੰ ਕਿੰਨੇ ਕੁ ਪੈਸੇ ਦਿੰਦਾ ਬਈ ਮਹੀਨੇ ਦੇ? ਆਹ ਮਹੀਨੇ ਦੇ ਕੀ ਮੈਂ ਸਾਲ ਦਾ ਪੰਜਾਹ ਸੱਠ ਹਜ਼ਾਰ ਰੁਪਏ ਠੇਕਾ ਆਉਂਦਾ, ਵੱਧ ਤੋਂ ਵੱਧ ਅੱਸੀ ਕੁ ਹਜ਼ਾਰ ਰੁਪਏ ਠੇਕਾ ਲਾ ਲਓ, ਹਨਾ। ਤੇ ਜੇ ਤੀਹ ਲੱਖ ਨੂੰ ਵੰਡਿਆ ਜਾਵੇ, ਅੱਜ ਦੇ ਜਿਹੜਾ ਰੇਟ ਚੱਲ ਰਿਹਾ ਤਿੰਨ ਲੱਖ ਰੁਪਈਆ ਕਿੱਲੇ ਦਾ ਗਹਿਣੇ ਦਾ, ਤੇ ਤਿੰਨ ਲੱਖ ਰੁਪਈਆ ਕਿੱਲੇ ਦਾ ਗਹਿਣਾ, ਤੇ ਤਿੰਨ ਲੱਖ ਰੁਪਈਆ ਆਪਾਂ ਨੂੰ ਅੱਸੀ ਹਜ਼ਾਰ ਰੁਪਈਆ ਸਾਲ ਦਾ ਕਮਾ ਕੇ ਦੇ ਰਿਹਾ। ਤੇ ਤੀਹ ਲੱਖ ਰੁਪਈਆ ਆਪਾਂ ਨੂੰ ਸਾਲ ਦਾ ਅੱਠ ਲੱਖ ਰੁਪਈਆ ਕਮਾ ਕੇ ਦੇ ਰਿਹਾ ਜੇ ਦਸ ਕਿੱਲੇ ਗਹਿਣੇ ਲੈਂਦੇ ਆ। ਤੇ ਬੈ ਜ਼ਮੀਨ ਲੈਣ ਨਾਲੋਂ ਗਹਿਣੇ ਲੈ ਲਏ, ਹਨਾ, ਜਾਂ ਉਹਨਾਂ ਪੈਸਿਆਂ ਨੂੰ ਕੰਮ ਤੇ ਲਾ ਦੇ। ਤੇ ਲੋਨ ਲੂਣ ਵਾਲੇ ਚੱਕਰਾਂ 'ਚ ਤਾਂ ਯਾਰ ਬੰਦਾ ਜਮ੍ਹਾਂ ਨਾ ਪਵੇ। ਜੇ ਤੁਹਾਡੇ ਦਿਮਾਗ ਦੀ ਖੇਡ ਬਹੁਤ ਤੇਜ਼ ਆ, ਦਿਮਾਗ ਬਹੁਤ ਤੇਜ਼ ਕੰਮ ਕਰਦਾ, ਹਨਾ, ਫੇਰ ਲੋਨ ਲੂਣ ਲਿਆ ਕਰੋ, ਨਹੀਂ ਇਸ ਕਰਜ਼ੇ ਤੋਂ ਬਚ ਕੇ ਰਿਹਾ ਕਰੋ, ਕਿਉਂਕਿ ਕਰਜ਼ਾ ਬਹੁਤ ਭੈੜੀ ਚੀਜ਼ ਆ। ਤੇ ਗੱਲ ਸੁਸਾਈਡ ਦੀ, ਬਿਲਕੁਲ ਨਹੀਂ ਸੁਸਾਈਡ ਕਰਨੀ ਚਾਹੀਦੀ, ਬੰਦੇ ਨੂੰ ਕੋਈ ਨਾ ਕੋਈ ਹੱਲ ਕੱਢ ਲੈਣਾ ਚਾਹੀਦਾ। ਤੇ ਹੱਲ ਹਰੇਕ ਚੀਜ਼ ਦਾ ਤੇ ਕੱਢਿਆ ਕਰੋ, ਕਰਜ਼ੇ ਤੋਂ ਨਾ ਡਰਿਆ ਕਰੋ ਤੇ ਗਲਤ ਰਾਹ ਨਾ ਪਿਆ ਕਰੋ। ਤੇ ਕਹਾਣੀ ਥੋੜ੍ਹੀ ਜਿਹੀ ਮੇਰੇ ਤੋਂ ਜਿਹੜੀ ਆ ਸੁਣਾਈ ਨਹੀਂ ਗਈ ਉਸ ਤਰੀਕੇ ਨਾਲ, ਉਲਝ ਗਈ, ਹੈ ਨਾ, ਵੀ ਕਹਾਣੀ ਤਾਂ ਬਹੁਤ ਘੈਂਟ ਸੀ ਆਂਟੀ ਦੀ। ਤੇ।